ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵ ਜਿਵ ਤੇਰਾ ਹੁਕਮ ਤਿਵੈ ਤਿਵ ਹੋਵਣਾ, ਜਹ ਜਹ ਰੱਖੇ ਆਪ ਤਹ ਜਾਹਿ ਖੜੋਵਣਾ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁੱਝੈ ਤਾ ਹਉਮੈ ਕਹੇ ਨਾ ਕੋਇ। ਹੁਕਮ ਦਾ ਗਿਆਨ ਹੋ ਜਾਣਾ, ਹੁਕਮ ਦਾ ਪਤਾ ਲੱਗ ਜਾਣਾ, ਇਹ ਬਹੁਤ ਵੱਡੀ ਦਾਤ ਹੈ। ਕਿਸੇ ਵਿਰਲੇ ਨੂੰ, ਭਾਗਾਂ ਵਾਲੇ ਨੂੰ ਉਹਦੇ ਹੁਕਮ ਦੀ ਸੋਝੀ ਹੁੰਦੀ ਹੈ ਪਿਆਰਿਓ। ਬਿਨਾਂ ਇਸ ਸੋਝੀ ਦੇ, ਬਿਨਾਂ ਇਸ ਗਿਆਨ ਦੇ ਇਹਨੂੰ ਘਾਟੇ ਹੀ ਘਾਟੇ ਨੇ, ਨੁਕਸਾਨ ਹੀ ਨੁਕਸਾਨ ਹੈ। ਗਿਆਨਵਾਨ ਵਾਸਤੇ ਕੋਈ ਘਾਟਾ ਨਹੀਂ। ਜਿਹਨੂੰ ਹੁਕਮ ਦੀ ਸੋਝੀ ਹੋ ਗਈ, ਜਿਹਨੂੰ ਨਾਮ ਦੀ ਸੋਝੀ ਹੋ ਗਈ, ਜਿਹਨੂੰ ਗੁਰੂ ਨੇ ਗਿਆਨ ਬਖਸ਼ ਦਿੱਤਾ, ਜਿਹਦੇ ਉੱਤੇ ਕਿਰਪਾ ਹੋ ਗਈ ਪਰਮੇਸ਼ਰ ਦੀ, ਉਹਨੂੰ ਕੋਈ ਘਾਟਾ ਨਹੀਂ ਹੈ। ਪਿਛਲਾ ਹਫ਼ਤਾ ਸਾਰਾ ਹੀ ਹੜ੍ਹਾਂ ਦੀ ਤਰਾਸਦੀ ਨੂੰ ਦੇਖਦੇ ਹੋਏ ਲੰਘਿਆ। ਮੋਬਾਈਲ ਫੋਨ ਤੇ, ਟੈਲੀਵਿਜ਼ਨ ਦੀਆਂ ਖਬਰਾਂ ਤੇ ਪਾਣੀ ਨੇ ਆਪਣਾ ਬਹੁਤ ਰੁਦਰ ਰੂਪ ਦਿਖਾਇਆ। ਜਿਵੇਂ ਵੀ ਹੋਇਆ, ਹੁਣ ਦੋਸ਼ ਕੱਢਣ ਦੀ ਵਾਰੀ ਆ ਗਈ, ਇੱਕ ਦੂਜੇ ਦਾ ਦੋਸ਼। ਜਿਹਨੂੰ ਕੁਝ ਦੇਣਾ ਪੈਣਾ ਹੈ ਕੇਂਦਰ ਸਰਕਾਰ ਨੂੰ, ਉਹਦੀ ਕੋਸ਼ਿਸ਼ ਹੈ ਕਿ ਦੋਸ਼ ਲਗਾ ਕੇ ਅਸੀਂ ਬਚ ਜਾਈਏ ਵਿੱਚੋਂ।
ਜਿਹਨੂੰ ਕੁਛ ਕਰਨਾ ਪੈਣਾ ਹੈ, ਉਹ ਕਹਿੰਦਾ ਮੈਂ ਵੀ ਬਚ ਜਾਵਾਂ। ਪਰ ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਉਹ ਇਕੱਠੇ ਹੋ ਕੇ ਹਿੰਮਤ ਕਰ ਰਹੇ ਨੇ, ਨਾਲ ਦੇ ਸਾਥੀ ਵੀ ਇਕੱਠੇ ਹੋ ਰਹੇ ਨੇ। ਬਹੁਤ ਕੁਛ ਕੀਤਾ ਹੈ, ਦਾਸ ਨੇ ਅੱਖੀਂ ਵੇਖਿਆ ਹੈ। ਪੰਜਾਬੀਆਂ ਨੇ ਆਪਣੀ ਹਿੰਮਤ ਦਾ ਸਬੂਤ ਦਿੱਤਾ ਹੈ। ਜਿਹੇ ਜਿਹੇ ਪੰਜਾਬੀ ਹੈਗੇ, ਉਹੋ ਜਿਹੇ ਬਣ ਕੇ ਦਿਖਾਇਆ ਇਹਨਾਂ 10-12 ਦਿਨਾਂ ਵਿੱਚ। ਤੇ ਦਾਸ ਦੇ ਮਨ 'ਚ ਆ ਰਿਹਾ ਸੀ, ਓ ਪੰਜਾਬੀਓ, ਤੁਸੀਂ ਇੰਨੇ ਹਿੰਮਤੀ ਹੋ, ਆਪਣੇ ਕਾਰਜ ਤੁਸੀਂ ਆਪ ਹੀ ਸਵਾਰ ਲਏ, ਸਰਕਾਰ ਵੱਲ ਨਹੀਂ ਵੇਖਿਆ, ਪ੍ਰਸ਼ਾਸਨ ਵੱਲ ਨਹੀਂ ਵੇਖਿਆ, ਆਪ ਹੀ ਪੈਸੇ ਖਰਚ ਕੇ, ਆਪ ਹੀ ਤੇਲ ਖਰਚ ਕੇ, ਆਪ ਹੀ ਬੰਦਿਆਂ ਦਾ ਇੰਤਜ਼ਾਮ ਕਰਕੇ ਬੰਨ੍ਹਾਂ ਤੇ ਡਟੇ ਰਹੇ, ਸਮਾਨ ਕੱਢਦੇ ਰਹੇ, ਲੋਕਾਂ ਦਾ ਰੈਸਕਿਊ ਕਰਦੇ ਰਹੇ। ਤੁਸੀਂ ਇੰਨੇ ਹਿੰਮਤੀ ਹੋ ਤੇ ਤੁਸੀਂ ਕਿਉਂ ਆਸਰਾ ਤੱਕਦੇ ਹੋ ਇਹਨਾਂ ਸਰਕਾਰਾਂ ਦਾ ਜਾਂ ਦੂਜੇ ਸੂਬਿਆਂ ਤੋਂ ਆਏ ਹੋਏ ਪ੍ਰਵਾਸੀਆਂ ਦਾ? ਤੁਸੀਂ ਕਿਉਂ ਆਸਰਾ ਤੱਕਦੇ ਹੋ? ਤੁਸੀਂ ਆਪਣੇ ਪੰਜਾਬ ਦੀ ਕਮਾਈ, ਆਪਣੀ ਕਮਾਈ ਕਿਉਂ ਬਾਹਰ ਭੇਜਦੇ ਹੋ? ਤੁਹਾਡਾ ਕਮਾਇਆ ਹੋਇਆ ਇੱਕ ਇੱਕ ਪੈਸਾ ਪੰਜਾਬ ਵਿੱਚ ਹੀ ਲੱਗਣਾ ਚਾਹੀਦਾ ਹੈ, ਤੁਹਾਡੀ ਆਪਣੇ ਕੰਮਾਂ ਕਾਰਾਂ ਉੱਤੇ ਹੀ ਲੱਗਣਾ ਚਾਹੀਦਾ ਹੈ। ਤੁਸੀਂ ਦੂਜਿਆਂ ਉੱਤੇ ਕਿਉਂ ਆਸ਼ਰਿਤ ਹੋ ਗਏ? ਮੇਰੇ ਕਹਿਣ ਤੋਂ ਭਾਵ ਹੈ, ਜਿਹੜੇ ਅੱਜ ਤੁਹਾਨੂੰ ਲੁੱਟ ਰਹੇ ਨੇ, ਜਿਹੜੇ ਅੱਜ ਤੁਹਾਨੂੰ ਮੰਦੇ ਬੋਲ ਬੋਲ ਰਹੇ ਨੇ, ਦੂਜੇ ਸੂਬਿਆਂ ਤੋਂ ਆ ਕੇ ਇੱਥੇ ਕੰਮ ਕਰਨ ਦੇ ਬਹਾਨੇ ਕਬਜ਼ੇ ਕਰਕੇ ਬਹਿ ਗਏ, ਤੁਹਾਨੂੰ ਟਿੱਚ ਨਹੀਂ ਜਾਣਦੇ, ਤੁਹਾਡੇ ਸਿਰਾਂ ਤੇ ਬਹਿ ਗਏ। ਤੁਸੀਂ ਆਪਣੀਆਂ ਸਾਰੀਆਂ ਕੰਮਾਂ ਕਾਰਾਂ ਦੀਆਂ ਵਾਗਡੋਰਾਂ ਉਹਨਾਂ ਹੱਥ ਫੜਾਤੀਆਂ। ਤੁਹਾਡੇ 'ਚ ਹਿੰਮਤ ਨਹੀਂ ਹੈ? ਤੁਸੀਂ ਹਿੰਮਤੀ ਹੋ, ਦੇਖ ਲਈ, ਆਹ ਹਿੰਮਤ ਦੇਖ ਲਈ, ਸਾਰੇ ਪੰਜਾਬ ਨੇ ਦੇਖ ਲਈ, ਸਾਰੇ ਹਿੰਦੁਸਤਾਨ ਨੇ ਦੇਖ ਲਈ, ਸਾਰੇ ਵਰਲਡ ਨੇ ਦੇਖ ਲਈ, ਫੇਰ ਹਿੰਮਤ ਦੇਖ ਲਈ ਤੁਹਾਡੀ। ਪਰ ਤੁਸੀਂ ਫੇਰ ਆ ਕੇ ਅੱਗੇ ਜਾ ਕੇ ਤੁਸੀਂ ਫੇਰ ਅਵੇਸਲੇ ਹੋ ਜਾਣਾ ਹੈ, ਸੁਸਤ ਹੋ ਜਾਣਾ ਹੈ। ਫੇਰ ਆਪਣੇ ਇਹ ਟਰੈਕਟਰ ਉਹਨਾਂ ਦੇ ਹੱਥ ਫੜਾ ਦੇਣੇ ਨੇ, ਆਪਣੇ ਕੰਮ ਕਾਰ ਉਹਨਾਂ ਦੇ ਹੱਥ ਫੜਾ ਦੇਣੇ ਨੇ, ਪ੍ਰਵਾਸੀਆਂ ਦੇ ਹੱਥ। ਹੁਣ ਤੁਹਾਨੂੰ ਪਤਾ ਹੈ ਕਿ ਤੁਹਾਡਾ ਕੌਣ ਸਾਥ ਦੇ ਰਿਹਾ ਹੈ।
ਰੂਹਾਨੀਅਤ ਜਿਹੜੀ ਹੈ, ਉਹ ਇਸ ਤੋਂ ਪਰੇ ਹੈ। ਦਾਸ ਦਾ ਇਹ ਵਿਸ਼ਾ ਨਹੀਂ ਹੈ। ਠੀਕ ਹੈ, ਆਪਣਾ ਹੱਕ ਚਾਹੀਦਾ ਹੈ, ਮਿਹਨਤ ਕਰਨੀ ਹੈ, ਪੈਸਾ ਕਮਾਉਣਾ ਹੈ, ਕੁਛ ਬਚਾਉਣਾ ਹੈ, ਕੁਛ ਸਾਂਭਣਾ ਹੈ, ਕੁਛ ਅੱਗੇ ਸਮੇਂ ਵਾਸਤੇ, ਬੱਚਿਆਂ ਵਾਸਤੇ, ਪਰਿਵਾਰ ਵਾਸਤੇ, ਘਰ-ਬਾਰ ਵਾਸਤੇ, ਰੋਟੀ ਖਾਣ ਵਾਸਤੇ। ਪਰ ਤੁਸੀਂ ਤਾਂ ਜ਼ਿਆਦਾ ਕਮਾਉਣ ਵਾਸਤੇ ਆਪਣੇ ਸਾਰੇ ਬਿਜ਼ਨਸ, ਆਪਣੀ ਸਾਰੀ ਖੇਤੀ ਉਹਨਾਂ ਦੇ ਹਵਾਲੇ ਕਰਤੀ ਜਿਹੜੇ ਤੁਹਾਨੂੰ ਲੁੱਟਣ ਨੂੰ ਫਿਰਦੇ ਨੇ। ਮੈਂ ਵੇਖ ਰਿਹਾ ਸੀ, ਲੰਗਰ ਦੀਆਂ ਟਰਾਲੀਆਂ ਨੂੰ ਪਿੱਛੇ ਭੱਜ ਭੱਜ ਕੇ ਲੁੱਟ ਰਹੇ ਨੇ, ਰੋਕ ਰੋਕ ਕੇ ਲੁੱਟ ਰਹੇ ਨੇ। ਸੜਕਾਂ ਦੇ ਕੰਢਿਆਂ ਤੇ ਆ ਕੇ ਬਹਿ ਗਏ, ਤਰਪਾਲਾਂ ਪਾ ਕੇ, ਨਕਲੀ ਹੜ੍ਹ ਪੀੜਤ ਬਣ ਕੇ। ਇਹਨਾਂ ਨੇ ਐਂ ਹੀ ਕਰਨਾ ਪਿਆਰਿਓ। ਤੁਸੀਂ ਇਹਨਾਂ ਨੂੰ ਜਿੰਨਾ ਮਰਜ਼ੀ ਖਵਾ ਦਿਓ, ਲੰਗਰ ਛਕਾ ਦਿਓ, ਇਹਨਾਂ ਨੂੰ ਕੁਛ ਮਰਜ਼ੀ ਕਰ ਦਿਓ, ਇਹਨਾਂ ਨੇ ਤੁਹਾਡੇ ਨਾਲ ਕੁਛ ਨਹੀਂ, ਇਹਨਾਂ ਦੇ ਖੂਨ 'ਚ ਹੈ ਨਹੀਂ। ਤੁਸੀਂ ਸਭ ਨੂੰ ਆਪਣੇ ਵਰਗਾ ਸਮਝਦੇ ਹੋ। ਇਹ ਆਪਣਾ ਸੂਬਾ ਛੱਡ ਕੇ ਉੱਥੋਂ ਇਸ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ। ਮਿਹਨਤ ਤਾਂ ਸਿਰਫ 15-20% ਹੀ ਕਰਦੇ ਨੇ, ਬਾਕੀ ਤਾਂ ਦਾਅ ਲਾਉਣ ਨੂੰ ਬੈਠੇ। ਉਹ ਤੁਹਾਨੂੰ ਪਤਾ ਲੱਗ ਵੀ ਗਿਆ ਹੁਣ ਤੁਹਾਡੀ ਕੌਣ ਹੈਲਪ ਕਰਦਾ, ਕੌਣ ਮਦਦ ਕਰਦਾ। ਸੋ ਪਿਆਰਿਓ, ਫਿਰ ਅਸੀਂ ਕਹਿੰਦੇ ਸਾਡਾ ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ। ਸਾਡੀ ਹੀ ਕਮਜ਼ੋਰੀ ਹੈ। ਸਰਕਾਰਾਂ ਨੂੰ ਕੋਈ ਮਤਲਬ ਨਹੀਂ ਹੈ ਇਸ ਚੀਜ਼ ਨਾਲ। ਸਰਕਾਰਾਂ ਨੂੰ ਤਾਂ ਆਪਣੀ ਕੁਰਸੀ ਤੋਂ ਵਿਹਲ ਨਹੀਂ ਰਹਿੰਦਾ। ਸਰਕਾਰਾਂ, ਨੇਤਾ, ਇਹ ਤਾਂ ਸਵੇਰੇ ਉੱਠਣ ਸਾਰ ਸਕੀਮਾਂ ਬਣਾਉਂਦੇ ਨੇ, ਕਿਵੇਂ ਦੂਜੇ ਨੂੰ ਥੱਲੇ ਲਾਉਣਾ ਹੈ। ਇਹ ਪਰਮੇਸ਼ਰ ਦੀ ਸ੍ਰਿਸ਼ਟੀ ਵਿੱਚ, ਉਹਦੀ ਰਚਨਾ ਵਿੱਚ ਇਹ ਬੜੇ ਵੱਡੇ ਵਿਕਾਰ ਆ ਚੁੱਕੇ ਨੇ। ਯਥਾ ਰਾਜਾ ਤਥਾ ਪਰਜਾ। ਰਾਜੇ ਬੇਈਮਾਨ ਤੇ ਪਰਜਾ ਨੇ ਵੀ ਉਹੀ ਕੁਝ ਸਿੱਖ ਲਿਆ। ਪਰਜਾ ਦੇ ਭਾਵ ਕੋਈ ਬਾਹਲੇ ਅੱਛੇ ਨਹੀਂ ਹੈ, ਪਰਜਾ ਦੇ ਕਰਮ ਕੋਈ ਬਾਹਲੇ ਬਾਹਲੇ ਅੱਛੇ ਨਹੀਂ ਹੈ ਕਿ ਇਹਨਾਂ ਨੂੰ ਕੋਈ ਧਰਮੀ ਰਾਜਾ ਮਿਲ ਜਾਵੇ, ਕੋਈ ਧਰਮੀ ਸੀਐਮ ਮਿਲ ਜਾਵੇ।
ਅਸੀਂ ਆਪਣੇ ਭਾਗ ਹੀ ਮਾੜੇ ਕਰ ਲਏ, ਕਰਮ ਮਾੜੇ ਕਰ ਲਏ। ਦਾਸ ਨੇ ਪਹਿਲਾਂ ਵੀ ਕਿਹਾ ਸੀ, ਕੁਦਰਤ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੀ। ਇਹ ਮਨੁੱਖ ਆਪਣੇ ਨੁਕਸਾਨ, ਆਪਣੇ ਨਫੇ ਵਾਸਤੇ ਖੁਦ ਜ਼ਿੰਮੇਵਾਰ ਹੈ। ਇਹ ਪਰਮੇਸ਼ਰੀ ਕਾਨੂੰਨ ਹੈ, ਇਹ ਪਰਮੇਸ਼ਰੀ ਕਾਨੂੰਨ ਹੈ। ਹੁਣ ਮਦਦ ਦੀ ਗੱਲ ਆਉਣੀ ਹੈ। ਅਜੇ ਕੇਂਦਰ ਵੱਲੋਂ ਕੋਈ ਪੈਸਾ ਨਹੀਂ ਆਇਆ। ਜਿੱਦਣ ਕੇਂਦਰ ਵੱਲੋਂ ਕੋਈ ਪੈਸਾ ਆ ਗਿਆ, ਫਿਰ ਇਹ ਨਿਕਲਣਗੇ ਬਾਹਰ ਖੁੱਡਾਂ ਚੋਂ ਨੇਤਾ ਵੀ ਹੁਣ ਕੁਛ ਸਾਨੂੰ ਵੀ ਮਿਲੂਗਾ ਇਹਦੇ ਵਿੱਚੋਂ। ਬੜੀਆਂ ਲੰਮੀਆਂ ਸੋਚੀ ਬੈਠੇ ਐ। ਤੁਹਾਡੇ ਸਿਰ ਤੇ ਇਹਨਾਂ ਨੇ ਪੀਂਘਾਂ ਪਾਈਆਂ ਹੋਈਆਂ ਨੇ ਵੀ ਹੜ੍ਹ ਆਉਣਗੇ, ਕਿਸਾਨ ਡੁੱਬਣਗੇ, ਵੱਡੇ ਵੱਡੇ ਕਾਰਪੋਰੇਟ ਘਰਾਣੇ ਸੋਚੀ ਬੈਠੇ ਆ, ਇਹਨਾਂ ਦੀਆਂ ਮਸ਼ੀਨਰੀਆਂ ਖਰਾਬ ਹੋਣਗੀਆਂ, ਇਹਨਾਂ ਦੇ ਟਰੈਕਟਰ ਖਰਾਬ ਹੋਣਗੇ, ਫਿਰ ਸਾਡੇ ਕੋਲ ਆਉਣਗੇ ਖਰੀਦਣ ਵਾਸਤੇ। ਪਿਆਰਿਓ, ਤੁਹਾਡੇ ਉੱਤੇ ਸਾਰਾ ਦਾਰੋਮਦਾਰ ਹੈ। ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ। ਕਰਮ ਅੱਛੇ ਕਰ ਲਈਏ। ਬਾਹਲਾ ਸਮਾਨ ਇਕੱਠਾ ਕਰਕੇ ਸੁੱਖ ਨਹੀਂ ਮਿਲਦਾ। ਇਹ ਜੀਵਨ ਜਿਹੜਾ ਹੈ, ਇਹ ਮਨੁੱਖਾ ਜੀਵਨ ਹੈ, ਇਹ ਬੜੇ ਸ਼ਾਂਤਮਈ ਤਰੀਕੇ ਨਾਲ ਲੰਘਾਉਣ ਵਾਸਤੇ, ਬੜੇ ਆਰਾਮਦਾਈ ਤਰੀਕੇ ਨਾਲ ਲੰਘਾਉਣ ਵਾਸਤੇ ਮਿਲਿਆ ਸਾਨੂੰ। ਅਸੀਂ ਇਹਨੂੰ ਇੰਨੀਆਂ ਕੁ ਉਹ ਜਿਹਨੂੰ ਕਹਿੰਦੇ ਨੇ ਵੀ ਚੁਣੌਤੀਆਂ 'ਚ ਪਾ ਲਿਆ ਆਪਣੇ ਜੀਵਨ ਨੂੰ, ਇੰਨੀ ਸਟਰਗਲ 'ਚ ਪਾ ਲਿਆ ਆਪਣੇ ਜੀਵਨ ਨੂੰ ਕਿ ਸਾਡਾ ਧਿਆਨ ਹੀ ਹੋਰ ਪਾਸੇ ਨਹੀਂ ਜਾਂਦਾ ਆਪਣੇ ਜੀਵਨ ਨੂੰ ਚਲਾਉਣ ਤੋਂ ਬਿਨਾਂ। ਉਹ ਆਨੰਦ, ਖੇੜਾ, ਖੁਸ਼ੀ, ਪਿਆਰ ਜਿਹੜਾ ਪਰਮੇਸ਼ਰ ਨੇ ਸਾਨੂੰ ਬਖਸ਼ਿਆ, ਬੇਪਰਵਾਹੀ, ਇਹ ਵੱਡੀਆਂ ਵੱਡੀਆਂ ਦਾਤਾਂ ਤਾਂ ਸਾਡੇ ਨੇੜੇ ਤੇੜੇ ਵੀ ਨਹੀਂ ਕਿਤੇ। ਚੀਕਾਂ ਹੀ ਪੈਂਦੀਆਂ ਸੀ, ਕੂਕਾਂ ਹੀ ਪੈਂਦੀਆਂ ਸੀ, ਆ ਜਾਓ ਵੀ ਆ ਜਾਓ, ਉਧਰੋਂ ਪਾਣੀ ਨਿਕਲ ਗਿਆ, ਉਧਰੋਂ ਪਾਣੀ ਨਿਕਲ ਗਿਆ। ਇਹ ਤਾਂ ਪਾਣੀ ਤਾਂ ਅਮੋੜ ਹੈ, ਇਹਨੂੰ ਰੋਕਣਾ ਬਹੁਤ ਔਖਾ ਹੈ। ਤੇ ਕੀਤਾ ਕੀ ਜਾਵੇ? ਇਹ ਜਿੱਥੇ ਇਹ ਦੁੱਖ ਅਸਰ ਨਹੀਂ ਕਰਦੇ, ਜਿੱਥੇ ਨੁਕਸਾਨ ਅਸਰ ਨਹੀਂ ਕਰਦੇ, ਜਿੱਥੇ ਘਾਟੇ ਵਾਧੇ ਕੋਈ ਮਾਇਨਾ ਨਹੀਂ ਰੱਖਦੇ, ਸਾਡੀ ਉਹ ਸੱਚੀ ਅਵਸਥਾ ਹੈ ਜਿੱਥੇ ਇਹ ਘਾਟਿਆਂ ਵਾਧਿਆਂ ਤੋਂ ਉੱਪਰ ਹੈ।
ਉਧਰਲੇ ਪਾਸੇ ਰੁਖ ਕਰੀਏ। ਹੁਣ ਜਿਹੜਾ ਪਦਾਰਥਵਾਦੀ ਹੈ, ਉਹ ਕਹਿੰਦਾ ਵੀ ਸਾਨੂੰ ਇਹ ਦੁੱਖ ਦੀ ਘੜੀ 'ਚ ਗਿਆਨ ਦੀਆਂ ਗੱਲਾਂ ਦੱਸ ਰਹੇ ਨੇ। ਜਿਹਨੂੰ ਉਹ ਆਨੰਦ ਆ ਗਿਆ ਪਿਆਰਿਓ, ਉਹ ਤਾਂ ਉਹ ਆਨੰਦ ਦੀ ਗੱਲ ਕਰੇਗਾ। ਉਹਨੂੰ ਪਤਾ ਹੈ ਕਿ ਖੇਲ ਹੈ ਇੱਕ, ਜੀ ਜੰਤ ਸਭ ਤੇਰਾ ਖੇਲ। ਇਹ ਸੰਸਾਰ ਤੇ ਕੀ ਲੈ ਕੇ ਆਇਆ ਸੀ, ਇਹਨੂੰ ਕਾਹਦਾ ਘਾਟਾ ਪੈ ਗਿਆ? ਜਾਣਾ ਇਹਨੇ ਖਾਲੀ ਹੈ, ਆਇਆ ਖਾਲੀ ਸੀ, ਇਹਨੂੰ ਕਿਹੜਾ ਘਾਟਾ ਪੈ ਗਿਆ? ਇਸ ਮਨੁੱਖ ਵਾਸਤੇ ਇੱਥੋਂ ਨਾ ਤਾਂ ਕੁਝ ਖੱਟਣ ਵਾਸਤੇ ਹੈ ਪਦਾਰਥ ਰੂਪ 'ਚ, ਨਾ ਕੁਝ ਪਦਾਰਥ ਰੂਪ 'ਚ ਇੱਥੋਂ ਗਵਾਉਣ ਵਾਸਤੇ ਇਹਦੇ ਵਾਸਤੇ ਕੁਝ ਹੈਗਾ। ਜਿਸ ਮਕਸਦ ਨੂੰ ਇਹ ਮਨੁੱਖਾ ਜਨਮ ਮਿਲਿਆ, ਉਹ ਇੱਕੋ ਹੀ ਚੀਜ਼ ਹੈ ਕਿ ਇਹਨੇ ਆਪਣੇ ਆਪ ਨੂੰ ਕਿੰਨਾ ਕੁ ਸ਼ੁੱਧ ਕੀਤਾ ਸੰਸਾਰ 'ਚ ਰਹਿ ਕੇ। ਇੱਥੇ ਰਹਿ ਕੇ ਇਹਨੇ ਆਪਣੇ ਆਪ ਨੂੰ ਕਿੰਨਾ ਕੁ ਨਿਰਮਲ ਕੀਤਾ। ਜਿਹੜਾ ਇਹਦਾ ਅਸਲੀ ਸਰੂਪ ਹੈ, ਨਿਜ ਸਰੂਪ ਹੈ, ਨਿਜ ਘਰ ਹੈ, ਉਹਨੂੰ ਕਿੰਨਾ ਕੁ ਸਾਫ਼ ਕੀਤਾ ਕਿ ਚਿੱਕੜ ਪੈ ਗਿਆ ਘਰ 'ਚ। ਸਾਡੇ ਨਿਜ ਘਰ ਵਿੱਚ ਚਿੱਕੜ ਪਿਆ ਪਿਆ, ਗੰਦਗੀ ਫੈਲੀ ਪਈ ਹੈ, ਬਦਬੂ ਆ ਰਹੀ ਹੈ, ਕੰਡੇ, ਜ਼ਹਿਰੀਲੀਆਂ ਬੂਟੀਆਂ, ਬਿੱਛੂ ਵੜ ਗਏ ਸਾਡੇ ਘਰ 'ਚ, ਸੱਪ ਵੜ ਗਏ, ਕੁੱਤੇ ਭੌਂਕ ਰਹੇ ਨੇ ਹਲਕੇ ਹੋਏ। ਇਹ ਸਾਡਾ ਨਿਜ ਘਰ ਬਣਿਆ ਹੋਇਆ ਹੈ, ਪਰ ਸਾਡਾ ਨਿਜ ਘਰ ਐਸਾ ਨਹੀਂ ਹੈ। ਜਿਹੜਾ ਸਾਡਾ ਅਸਲੀ ਨਿਜ ਘਰ ਹੈ, ਉਹ ਤਾਂ ਬਹੁਤ ਹੀ ਆਨੰਦਮਈ ਹੈ। ਉੱਥੇ ਤਾਂ ਪੂਰਨ ਸਫਾਈ ਹੈ, ਉੱਥੇ ਕਿਣਕਾ ਵੀ ਧੂਲ ਦਾ ਨਹੀਂ ਹੈ। ਉੱਥੇ ਤਾਂ ਆਨੰਦੋ ਆਨੰਦ ਘਣਾ ਘਣਾ। ਉੱਥੇ ਚਾਹੇ ਸਾਰੀ ਸ੍ਰਿਸ਼ਟੀ ਗਰਕ ਜਾਵੇ, ਉਹਨੂੰ ਉੱਥੇ ਕੋਈ ਫਰਕ ਨਹੀਂ ਪੈਂਦਾ। ਉਸ ਅਵਸਥਾ ਵਿੱਚ ਸਭ ਕੁਝ ਲੁੱਟ ਜਾਵੇ। ਇਹ ਲੁੱਟਾਂ, ਘਾਟੇ, ਵਾਧੇ, ਚੋਰੀਆਂ, ਇਹ ਅਗਿਆਨੀਆਂ ਨੂੰ ਨੇ। ਹਾਲਾਂਕਿ ਮਾੜੀਆਂ ਚੀਜ਼ਾਂ ਨੇ, ਮੈਂ ਨਹੀਂ ਕਹਿੰਦਾ ਕਿ ਲੁੱਟੋ, ਇਹ ਸਾਡੇ ਕਰਮ ਬਣਾਉਂਦੀਆਂ ਨੇ। ਕਰਮਾਂ ਦੇ ਫਲ ਅਸੀਂ ਭੁਗਤਦੇ ਹਾਂ।
ਸੋ ਆਪਾਂ ਗੱਲ ਕਰ ਰਹੇ ਹਾਂ ਕਿ ਹੁਕਮ ਦੇ ਵਿੱਚ ਸਭ ਕੁਝ ਹੁੰਦਾ ਹੈ, ਹੁਕਮੈ ਅੰਦਰ ਸਭ ਕੋ। ਕਿਉਂਕਿ ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਉਹਦੀ ਸ੍ਰਿਸ਼ਟੀ ਦਾ ਕੋਈ ਅੰਤ ਨਹੀਂ ਪਾ ਸਕਦਾ, ਸਭ ਕੁਝ ਉਹਦੀ ਸ੍ਰਿਸ਼ਟੀ ਦੇ ਵਿੱਚ ਹੋ ਰਿਹਾ ਹੈ, ਜਾਂ ਸਭ ਕੁਝ ਉਹਦੇ ਵਿੱਚ ਹੋ ਰਿਹਾ ਹੈ। ਹਰ ਇੱਕ ਨੂੰ ਸੱਤਾ ਦੇਣ ਵਾਲਾ ਉਹ ਆਪ ਹੈ, ਰਾਜੇ ਨੂੰ ਸੱਤਾ ਦੇਣ ਵਾਲਾ ਆਪ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਸੱਤਾ ਦੇਣ ਵਾਲਾ ਆਪ ਹੈ, ਜਿਹੜਾ ਲੁੱਟ ਰਿਹਾ ਹੈ ਉਹਨੂੰ ਵੀ ਜੀਵਨ ਦੇਣ ਵਾਲਾ ਉਹੀ ਹੈ, ਜਿਹੜਾ ਤੁਹਾਨੂੰ ਗਾਲਾਂ ਕੱਢ ਰਿਹਾ ਹੈ ਉਹਨੂੰ ਜੀਵਨ ਦੇਣ ਵਾਲਾ ਵੀ ਉਹੀ ਹੈ। ਸਾਰਾ ਉਹਦੀ ਖੇਲ ਦਾ ਹਿੱਸਾ ਹੈ। ਇਹ ਫਿਰ ਖੇਲ ਵਿਗੜ ਕਿਉਂ ਗਈ? ਇਹ ਖੇਲ ਵਿਗੜ ਗਈ ਸਾਡੇ ਕਰਮਾਂ ਕਰਕੇ। ਅਸੀਂ ਆਪਣੇ ਆਪ ਨੂੰ ਉੱਚਾ ਬਣਾ ਲਿਆ, ਅਸੀਂ ਪੰਜਾਬੀ ਹਾਂ, ਅਸੀਂ ਗੁਰੂਆਂ ਦੇ ਸਿੱਖ ਹਾਂ, ਅਸੀਂ ਲੰਗਰ ਲਾਉਂਦੇ ਹਾਂ, ਅਸੀਂ ਸੇਵਾ ਕਰਦੇ ਹਾਂ। ਫਲ ਤਾਂ ਇਹਦਾ ਮਿਲਿਆ, ਨਾਮ ਬਣ ਗਿਆ, ਦੁਨੀਆ ਜਾਣਨ ਲੱਗ ਗਈ। ਪਰ ਪਿਆਰਿਓ, ਆਪਣੇ ਆਪ ਦੀ ਵੀ ਸੋਝੀ ਹੋਣੀ ਚਾਹੀਦੀ ਸਾਨੂੰ। ਗੁਰੂ ਨਾਨਕ ਮਹਾਰਾਜ ਨੇ, ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਗੁਰੂ ਨਾਨਕ ਮਹਾਰਾਜ ਨੇ ਜੇ ਲੰਗਰ ਚਲਾਇਆ ਸੀ ਤਾਂ ਭੁੱਖੇ ਸਾਧੂਆਂ ਨੂੰ ਛਕਾਇਆ ਸੀ। ਜਦੋਂ ਘਰੋਂ ਨਿਕਲੇ ਸੀ, 20 ਰੁਪਈਏ ਲੈ ਕੇ ਜੇਬ 'ਚ ਪਾ ਕੇ ਚੂਹੜਕਾਣੇ ਦੀ ਮੰਡੀ ਤੱਕ ਪਹੁੰਚਣ ਤੱਕ ਰਸਤੇ ਵਿੱਚ ਬੜੇ ਆਸੇ-ਪਾਸੇ ਲੋਕ ਕੰਮ ਕਰਦੇ ਹੋਣੇ ਆ, ਖੇਤਾਂ 'ਚ ਕੰਮ ਕਰਦੇ ਹੋਣੇ, ਉਹ ਵੀ ਭੁੱਖੇ ਹੋਣੇ ਆ। ਲੇਬਰਾਂ ਲੱਗੀਆਂ ਹੋਣੀਆਂ ਖੇਤਾਂ 'ਚ ਸੱਜੇ ਖੱਬੇ, ਉਹ ਵੀ ਭੁੱਖੇ ਹੋਣੇ ਆ, ਉਹਨਾਂ ਨੂੰ ਛਕਾਇਆ ਲੰਗਰ। ਮਹਾਰਾਜ ਨੇ ਦੇਖਿਆ ਸਾਧੂ ਬੈਠੇ ਨੇ, ਰੱਬ ਦੇ ਪਿਆਰੇ ਬੈਠੇ ਨੇ, ਇਹਨਾਂ ਦਾ ਆਸਰਾ ਰੱਬ ਦੇ ਉੱਤੇ ਹੈ। ਆਹ ਜ਼ਮੀਨਾਂ ਵਾਲਿਆਂ ਦਾ ਤਾਂ ਆਸਰਾ ਜ਼ਮੀਨਾਂ ਤੇ ਹੈਗਾ, ਦੁਕਾਨਦਾਰ ਦੁਕਾਨਾਂ ਖੋਲ੍ਹੀ ਬੈਠੇ, ਇਹਨਾਂ ਨੂੰ ਮੈਂ ਕਿਉਂ ਛਕਾਵਾਂ? ਖੇਤਾਂ 'ਚ ਕੰਮ ਕਰ ਰਹੇ, ਇਹਨਾਂ ਨੂੰ ਮੈਂ ਕਿਉਂ ਛਕਾਵਾਂ? ਜਿਹੜੇ ਸਾਧੂ ਨੇ, ਇਹ ਇਹਨਾਂ ਦਾ ਆਸਰਾ ਹੀ ਪਰਮੇਸ਼ਰ ਤੇ ਹੈ, ਇਹ ਨਾਮ ਜਪਦੇ ਨੇ, ਕੋਈ ਚੀਜ਼ ਬਣਾਉਂਦੇ ਨਹੀਂ ਹੈ। ਤਾਂ ਗੁਰੂ ਨਾਨਕ ਮਹਾਰਾਜ ਨੇ ਛਕਾਇਆ ਸੀ ਸਾਧੂਆਂ ਨੂੰ। ਅਸੀਂ ਸਾਧੂ ਤਾਂ ਕੱਢਤੇ ਵਿੱਚੋਂ, ਅਸੀਂ ਆਪਣੀ ਹਉਮੈ ਨੂੰ ਲਾ ਕੇ ਅੱਗੇ ਛਕਾਉਣ ਲੱਗ ਗਏ ਕਿਹਨਾਂ ਨੂੰ?
ਆਪਾਂ ਜਾਣਦੇ ਹਾਂ ਕਿੰਨਾਂ ਨੂੰ ਛਕਾਉਂਦੇ ਹਾਂ ਅਸੀਂ ਜਾ ਜਾ ਕੇ। ਸਾਧੂ ਨੇ ਕੋਈ? ਦੁਖੀ ਹੋਵੇ, ਮਜਬੂਰ ਹੋਵੇ, ਬੇਵਸ ਹੋਵੇ, ਪੀੜਤ ਹੋਵੇ, ਉਹਨੂੰ ਛਕਾਓ। ਜਿਨ੍ਹਾਂ ਨੂੰ ਤੁਸੀਂ ਛਕਾਉਂਦੇ ਹੋ, ਇਹ ਤਾਂ ਨਾ ਮਜਬੂਰ ਨੇ, ਨਾ ਇਹ ਦੁਖੀ ਨੇ, ਨਾ ਬੇਵਸ ਨੇ, ਨਾ ਇਹ ਪੀੜਤ ਨੇ, ਨਾ ਇਹ ਸਾਧੂ ਨੇ। ਤੇ ਇਹਨਾਂ ਨੂੰ ਛਕਾ ਕੇ ਤੁਹਾਨੂੰ ਕੀ ਮਿਲੇਗਾ? ਕੁਛ ਨਹੀਂ ਮਿਲੇਗਾ, ਕੁਛ ਨਹੀਂ ਮਿਲੇਗਾ। ਨਿਰਾਸ਼ਾ ਹੱਥ ਲੱਗੇਗੀ। ਹੁਣ ਨਿਰਾਸ਼ ਬੈਠੇ ਹੋ ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਤੁਸੀਂ ਜਿਨ੍ਹਾਂ ਨੂੰ ਕਰੋਨਾ ਵਿੱਚ ਸਿਲੰਡਰ ਭਰ ਭਰ ਕੇ ਦਿੱਤੇ ਫ੍ਰੀ ਆਕਸੀਜਨ ਦੇ, ਦਵਾਈਆਂ ਫ੍ਰੀ, ਲੰਗਰ ਦਵਾਈਆਂ ਦੇ, ਕਹਿੰਦੇ ਲੰਗਰ ਦਵਾਈਆਂ ਦੇ, ਲੰਗਰ ਗੈਸ ਦੇ, ਸਿਲੰਡਰਾਂ ਦੇ, ਆਕਸੀਜਨ ਦੇ, ਕੋਈ ਨਹੀਂ ਆਏਗਾ। ਕਿਉਂਕਿ ਜਿਨ੍ਹਾਂ ਨੂੰ ਤੁਸੀਂ ਦਿੱਤਾ ਹੈ, ਉਹਨਾਂ ਕੋਲੇ ਸਭ ਕੁਝ ਸੀ। ਡਰਾਮਾ ਕਰਦੇ ਨੇ ਮੰਗਤੇ ਬਣਨ ਦਾ, ਦੁਖੀ ਬਣਨ ਦਾ, ਮਜਬੂਰ ਬਣਨ ਦਾ ਡਰਾਮਾ ਕਰਦੇ ਨੇ। ਤੇ ਜਿਹੜੇ ਆਪਣੇ ਭਰਾ ਪਿੰਡਾਂ 'ਚ ਜਿਹੜੇ ਅਸਲੀ ਮਜਬੂਰ ਨੇ, ਬੇਵੱਸ ਨੇ, ਜਿਨ੍ਹਾਂ ਦੀਆਂ ਮੱਝਾਂ ਰੁੜ੍ਹ ਗਈਆਂ, ਜਿਨ੍ਹਾਂ ਦੇ ਸਾਰੇ ਘਰ ਦੇ ਚੀਜ਼ਾਂ ਖਰਾਬ ਹੋ ਗਈਆਂ, ਚੱਕੜ ਵਸ ਗਿਆ, ਅੰਦਰ ਵੜ ਗਿਆ, ਉਹ ਨੇ ਮਜਬੂਰ, ਦੁਖੀ ਉਹ ਨੇ, ਪੀੜਤ ਉਹ ਨੇ। ਇਹ ਪੈਸਾ ਲੰਗਰ ਵਿੱਚ ਜਿਹੜਾ ਹੈ ਸਾਡਾ ਕਮਾਇਆ ਹੋਇਆ, ਇਹ ਸਸਤਾ ਨਹੀਂ ਹੈ, ਇਹਦੀ ਬਹੁਤ ਕੀਮਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ, ਕਿਹਾ ਸੀ ਉਹਨਾਂ ਨੇ, ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ। ਔਰ ਕੌਣ ਹੋ ਗਏ ਫਿਰ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਦਿੰਦੇ ਵੀ ਸਭ ਦੀ ਸੇਵਾ ਕਰਿਓ ਨਾ, ਉਹ ਲਕੀਰ ਖਿੱਚਤੀ ਵਿੱਚ ਇਹਨਾਂ ਨੇ, ਸੇਵ ਕਰੀ ਇਨਹੀ ਕੀ। ਇਨਹੀ ਕੌਣ? ਨਾਮ ਜਪਣ ਵਾਲੇ, ਜਾਂ ਕੋਈ ਮਜਬੂਰ ਬੇਵੱਸ ਹੋਵੇ, ਪੀੜਤ ਹੋਵੇ, ਦੁਖੀ ਹੋਵੇ। ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨਾ ਜੀ ਕੋ। ਦਾਨ ਦਿਓ ਇਨਹੀ ਕੋ ਭਲੋ, ਔਰ ਆਨ ਕੋ ਦਾਨਾ ਲਾਗਤ ਨੀਕੋ। ਆਗੇ ਫਲੈ ਇਨਹੀ ਕੋ ਦਿਓ। ਜੇ ਤੁਸੀਂ ਫਲ ਚਾਹੁੰਦੇ ਹੋ ਤਾਂ ਨਾਮ ਜਪਣ ਵਾਲਿਆਂ ਨੂੰ, ਸੇਵਾ ਕਰਨ ਵਾਲਿਆਂ ਨੂੰ, ਬੇਵੱਸਾਂ ਨੂੰ, ਮਜਬੂਰਾਂ ਨੂੰ ਛਕਾਓ, ਦੁਖੀਆਂ ਨੂੰ ਛਕਾਓ, ਇਹ ਫਲੇਗਾ। ਆਗੇ ਫਲੈ ਇਨਹੀ ਕੋ ਦਿਓ, ਜਗ ਮੈਂ ਜਸ ਔਰ ਦਿਓ ਸਭ ਫੀਕੋ।
ਮੋਗਰਾ ਮੈਂ ਤਨ ਤੇ ਮਨ ਤੇ ਧਨ, ਸਿਰ ਲਉ ਧਨ ਹੈ ਸਭ ਹੀ ਨਹੀਂ ਕੋ। ਨਾਮ ਜਪਣ ਵਾਲਿਆਂ ਨੂੰ, ਸਾਧੂਆਂ ਨੂੰ, ਗੁਰਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਜੇ ਫਲ ਲੈਣਾ ਨਾ ਛਕਾਇਓ। ਤੇ ਜਿਹੜੇ ਨਸ਼ੇ ਖਾਂਦੇ ਨੇ, ਤਮਾਕੂ ਪੀਂਦੇ ਨੇ, ਤੁਹਾਡਾ ਮਾੜਾ ਸੋਚਦੇ ਨੇ, ਮਨ ਵਿੱਚ, ਦਿਲ ਵਿੱਚ ਚੋਰੀ ਹੈ, ਦਿਲ ਵਿੱਚ ਚਲਾਕੀ ਹੈ, ਇਹਨੂੰ ਛਕਾ ਕੇ ਤੁਹਾਨੂੰ ਕੀ ਮਿਲੇਗਾ? ਹਰਾਸਮੈਂਟ, ਫਰਸਟ੍ਰੇਸ਼ਨ। ਆਪਣਾ ਪੈਸਾ ਸਾਂਭੋ, ਆਪਣੀਆਂ ਵਸਤੂਆਂ ਸਾਂਭੋ। ਫਲ ਲੈਣਾ ਹੈ, ਤਸੱਲੀ ਮਿਲਣੀ ਹੈ ਗਰੀਬ ਨੂੰ ਛਕਾ ਕੇ। ਜਿਹੜਾ ਗਰੀਬ ਹੈ, ਅਸਲੋਂ ਗਰੀਬ ਹੈ, ਜਿਹੜਾ ਮਜਬੂਰ ਹੈ, ਦੁਖੀ ਹੈ। ਇਹ ਦਾਸ ਤਾਂ ਬੇਨਤੀ ਕਰ ਰਿਹਾ ਹੈ ਕਿ ਪਿਆਰਿਓ, ਹੈ ਤਾਂ ਸਭ ਚ ਆਤਮਾ ਹੈ, ਸਾਰੇ ਚ ਪਰਮੇਸ਼ਰ। ਜਿਵੇਂ ਜੰਗਲ ਵਿੱਚ ਦਰਖਤ ਹੁੰਦੇ ਨੇ, ਸਾਰਿਆਂ ਨੂੰ ਪਾਣੀ ਵੀ ਉਹੀ ਮਿਲਦਾ ਹੈ, ਮਿੱਟੀ ਵੀ ਉਹੀ ਹੁੰਦੀ ਹੈ, ਹਵਾ ਵੀ ਉਹੀ ਚੱਲਦੀ ਹੈ, ਪਰ ਇੱਕ ਜ਼ਹਿਰੀਲੇ ਜਿਹੇ ਦਰਖਤ ਹੁੰਦੇ ਨੇ, ਆਪਾਂ ਉਹਦੇ ਕੋਲ ਜਾਂਦੇ ਹਾਂ ਕਿਤੇ, ਉਹਦਾ ਫਲ ਖਾਂਦੇ ਹਾਂ। ਇੱਕ ਮਿੱਠੇ ਫਲ ਦੇਣ ਵਾਲੇ ਹੁੰਦੇ ਨੇ, ਕੰਡੇ ਵਾਲੇ ਕੋਲ ਕੌਣ ਜਾਂਦਾ, ਕੰਡੇ ਵੱਜਣਗੇ। ਉਹ ਵੀ ਰੱਬ ਨੇ ਬਣਾਏ ਨੇ, ਉਹ ਵੀ ਉਹਨੇ ਬਣਾਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਉਂ ਮਸੰਦ ਸਾੜੇ ਸੀ? ਜੰਗ ਯੁੱਧ ਕਰਕੇ ਕਿਉਂ ਜ਼ੁਲਮ ਦਾ ਖਾਤਮਾ ਕੀਤਾ? ਉਹਨਾਂ ਵਿੱਚ ਵੀ ਰੱਬ ਸੀ, ਉਹਨਾਂ ਵਿੱਚ ਵੀ ਆਤਮਾ ਸੀ। ਸਮਝੋ ਇਹਨਾਂ ਬਾਤਾਂ ਨੂੰ। ਹੈ ਸਭ ਦੇ ਵਿੱਚ ਹੀ ਸੱਤਾ ਦੇਣ ਵਾਲਾ ਪਰਮੇਸ਼ਰ, ਪਰ ਕਰਮ ਆਪੋ ਆਪਣੇ ਨੇ। ਮਾੜੇ ਕਰਮ ਵਾਲਾ ਸਜ਼ਾ ਦਾ ਭਾਗੀ ਹੈ। ਤੂੰ ਜਿੰਨੀ ਮਰਜ਼ੀ ਸੇਵਾ ਕਰੀ ਲਓ ਮਾੜੇ ਕਰਮ ਵਾਲੇ ਦੀ, ਜਿਹਦੇ ਮਨ 'ਚ ਪਾਪ ਹੈ, ਜਿਹਦੇ ਮਨ 'ਚ ਚੋਰੀ ਹੈ, ਜਿਹਦੇ ਮਨ 'ਚ ਚਲਾਕੀ ਹੈ, ਜਿਹਦੇ ਮਨ 'ਚ ਤੁਹਾਡਾ ਬੁਰਾ ਹੈ, ਉਹਨੂੰ ਜਿੰਨਾ ਮਰਜ਼ੀ ਖਵਾਈ ਚੱਲੋ, ਉਹ ਤੁਹਾਡਾ ਬੁਰਾ ਹੀ ਕਰੇਗਾ। ਉਹ ਫਿਰ ਅਸੀਂ ਉਹ ਉਦਾਹਰਨ ਫੜ ਲੈਣੇ ਵੀ ਬਿੱਛੂ ਨੇ ਡੰਗ ਮਾਰਿਆ, ਸੰਤ ਕਹਿੰਦੇ ਜੇ ਬਿੱਛੂ ਤੇ ਆਪਣਾ ਸੁਭਾਅ ਅਸੀਂ ਛੱਡੀਏ। ਕਲਯੁਗ ਹੈ ਪਿਆਰਿਓ, ਅੰਦਰ ਨਫ਼ਰਤ ਨਾ ਕਰੋ, ਅੰਦਰੋਂ ਨਫ਼ਰਤ ਨਾ ਕਰੋ, ਅੰਦਰੋਂ ਇੱਕੋ ਹੀ ਹੈ ਉਹ, ਪਰ ਆਪਣੇ ਆਪ ਨੂੰ ਬਚਾਓ, ਜਾਂ ਫਿਰ ਉਸ ਅਵਸਥਾ ਤੇ ਪਹੁੰਚ ਜਾਓ, ਨਾਮ ਜਪ ਕੇ ਗਿਆਨਵਾਨ ਹੋ ਜਾਓ, ਫਿਰ ਕੋਈ ਲੋੜ ਨਹੀਂ ਕਿਸੇ ਨਾਲ ਨਫ਼ਰਤ ਕਰਨ ਦੀ। ਫਿਰ ਸਭ ਨੂੰ ਛਕਾਈ ਚਲੋ ਚਾਹੇ, ਫਿਰ ਇੱਥੇ ਬੁਰਾ ਕੋਈ ਹੈ ਹੀ ਨਹੀਂ। ਉਸ ਅਵਸਥਾ ਤੇ ਪਹੁੰਚ ਕੇ ਸਭ ਨੂੰ ਛਕਾਓ। ਖੜੇ ਹੋ ਤੁਸੀਂ ਅਜੇ ਪੰਜਵੀਂ ਕਲਾਸ 'ਚ ਤੇ ਬਾਤ ਕਰ ਰਹੇ ਹੋ PhD ਵਾਲੀ, ਸਭ 'ਚ ਜੋਤ ਹੈ, ਇੱਕੋ ਜੋਤ ਹੈ, ਇੱਕੋ ਜੋਤ। ਕਿਵੇਂ ਜੋਤ ਹੈ ਸਭ 'ਚ ਇੱਕੋ ਜੋਤ? ਦੇਖੀ ਨਹੀਂ ਜਦੋਂ।
ਜਦੋਂ ਉਸ ਜੋਤ ਤੱਕ ਪਹੁੰਚ ਜਾਓਗੇ, ਜ਼ਮੀਨ ਜ਼ਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਜਦੋਂ ਉਸ ਤੱਕ ਪਹੁੰਚ ਜਾਓਗੇ ਫੇਰ ਕਰ ਲਿਓ, ਫਿਰ ਕੋਈ ਦੁੱਖ ਨਹੀਂ ਲੱਗੇਗਾ। ਤੁਹਾਨੂੰ ਮੈਂ ਧੋਖਾ ਕਰ ਜੇ, ਠੱਗੀ ਕਰ ਜੇ, ਤੁਹਾਨੂੰ ਲੁੱਟ ਕੇ ਲੈ, ਫਿਰ ਕੋਈ ਧੋਖਾ, ਫਿਰ ਦੁੱਖ ਨਹੀਂ ਲੱਗੇਗਾ। ਹੁਣ ਦੁੱਖ ਲੱਗਦਾ ਤੁਹਾਨੂੰ? ਹੁਣ ਗਾਲਾਂ ਕੋਈ ਕੱਢੇ, ਬੁਰਾ ਬੋਲੇ, ਦੁੱਖ ਲੱਗਦਾ ਹੈ, ਫਿਰ ਦੁੱਖ ਨਹੀਂ ਲੱਗੇਗਾ। ਜਦੋਂ ਉੱਥੇ ਪਹੁੰਚ ਗਏ, ਉੱਥੇ ਕੋਈ ਪਹੁੰਚਣਾ ਚਾਹੁੰਦਾ ਨਹੀਂ, ਉਹਦੇ ਵਾਸਤੇ ਇਹਨੂੰ ਮਰਨਾ ਪੈਂਦਾ, ਹੰਕਾਰ ਛੱਡਣਾ ਪੈਂਦਾ। ਜਿੱਥੇ ਆਨੰਦ ਹੀ ਆਨੰਦ ਹੈ, ਜਿੱਥੇ ਘਾਟਾ ਨਹੀਂ, ਜਿੱਥੇ ਨੁਕਸਾਨ ਕੋਈ ਨਹੀਂ ਹੈ। ਇਹ ਬਾਤਾਂ ਗੁਰੂ ਦੀਆਂ ਸਮਝਣੀਆਂ ਔਖੀਆਂ ਨੇ, ਇਹ ਧਰਮ ਦੀਆਂ, ਰੂਹਾਨੀਅਤ ਦੀਆਂ ਬਾਤਾਂ ਇਹ ਸਮਝਣੀਆਂ ਔਖੀਆਂ ਨੇ। ਕੁੱਲ ਮਿਲਾ ਕੇ ਅੱਜ ਦੀ ਵੀਡੀਓ ਦਾ ਇਹੀ ਮੈਂ ਨਤੀਜਾ ਜਾਂ ਰਸ ਕੱਢਦਾ ਕਿ ਪਿਆਰਿਓ, ਜੇ ਤਾਂ ਅਸੀਂ ਹੈਗੇ ਗਿਆਨਵਾਨ, ਸਾਡਾ ਭਰਮ ਮਿਟ ਗਿਆ, ਮੈਂ ਖਤਮ ਹੋ ਗਈ, ਨਿਜ ਸਰੂਪ 'ਚ ਚਲੇ ਗਏ, ਅਸਲੀ ਨਿਜ ਸਰੂਪ ਚਲੇ ਗਏ, ਫਿਰ ਤੁਹਾਨੂੰ ਕੋਈ ਘਾਟਾ ਨਹੀਂ, ਕੋਈ ਨੁਕਸਾਨ ਨਹੀਂ, ਆਨੰਦ ਹੀ ਆਨੰਦ ਹੈ। ਚਾਹੇ ਤਾਂ ਬੰਦ ਬੰਦ ਕਰ ਦੋ, ਚਾਹੇ ਤਾਂ ਘਰ ਲੁੱਟ ਲਓ, ਘਰ ਰੁੜ੍ਹ ਜਾਵੇ, ਅੱਗ ਲੱਗ ਜਾਵੇ, ਕੁਛ ਮਰਜ਼ੀ ਹੋ ਜਾਵੇ, ਕੋਈ ਘਾਟਾ ਨਹੀਂ ਇਹਨੂੰ, ਆਨੰਦ ਹੀ ਹੈ। ਇਹ ਆਪਣੇ ਅਸਲੀ ਸਰੂਪ 'ਚ ਚਲਿਆ ਗਿਆ। ਜੇਕਰ ਅਗਿਆਨ ਚੋਂ ਅਜੇ, ਫਿਰ ਭਾਈ ਆਪਣਾ ਪੈਸਾ ਵੀ ਸਾਂਭੋ, ਆਪਣੀਆਂ ਜ਼ਮੀਨਾਂ ਵੀ ਸਾਂਭੋ, ਆਪਣੇ ਸਭ ਕੁਝ ਸਾਂਭੋ, ਅੱਛਾ ਜੀਵਨ ਜੀਓ, ਆਪਣੇ ਪੈਸੇ ਨੂੰ ਖਰਾਬ ਨਾ ਕਰੋ, ਆਪਣੇ ਹੱਥੀਂ ਆਪ ਮਿਹਨਤ ਕਰੋ, ਦੂਜਿਆਂ ਦੇ ਹੱਥ ਫੜਾ ਕੇ ਆਪਣੇ ਆਪ ਨੂੰ ਨਿਕੰਮੇ ਨਾ ਬਣਾਓ। ਹੁਣ ਤੁਸੀਂ ਆਪ ਬੰਨ੍ਹ ਬੰਨ੍ਹੇ ਨੇ, ਆਪ ਥੱਲੇ ਚੱਕੇ ਨੇ। ਕੌਣ ਥੱਲੇ ਚੱਕੇ? ਕਿਹਨੇ ਥੱਲੇ ਚੱਕੇ ਨੇ? ਤੁਸੀਂ ਖੁਦ ਥੱਲੇ ਚੱਕੇ ਨੇ। ਅੰਮ੍ਰਿਤਧਾਰੀ ਸੀ, ਕਿਰਪਾਨਾਂ ਪਾਈਆਂ ਹੋਈਆਂ ਸੀ, ਪੱਗਾਂ ਬੰਨ੍ਹੀਆਂ ਹੋਈਆਂ ਸੀ, ਦਾੜ੍ਹੀਆਂ ਰੱਖੀਆਂ ਹੋਈਆਂ ਸੀ, ਕੁੜਤੇ ਮੈਂ ਪਾਏ ਹੋਏ ਸੀ। ਤੁਸੀਂ ਥੱਲੇ ਚੱਕੇ ਨੇ, ਤੁਸੀਂ ਟਰੈਕਟਰ ਚਲਾਏ ਨੇ। ਨਹੀਂ, ਕਿਹਨੇ ਚਲਾਏ ਨੇ ਟਰੈਕਟਰ? ਇਹਨਾਂ ਨੇ ਚਲਾਏ ਨੇ। ਸੋ ਪਿਆਰਿਓ, ਹਰੇਕ ਚੀਜ਼ ਦਾ ਇੱਕ ਤਲ ਹੈ, ਇੱਕ ਅਵਸਥਾ ਹੈ, ਉਹਦੇ ਮੁਤਾਬਕ ਹੀ ਵਰਤਿਆ ਜਾਂਦਾ ਹੈ। ਪੰਜਵੀਂ ਕਲਾਸ ਵਾਲਾ PhD ਦੀਆਂ ਗੱਲਾਂ ਕਰੇ, ਗੱਲਾਂ ਹੀ ਹੋਣਗੀਆਂ ਬਸ, ਅਨੁਭਵ ਕੋਈ ਨਹੀਂ ਹੋਏਗਾ। ਜਾਂ ਫਿਰ ਗੁਰੂ ਵਾਲੇ ਪਾਸੇ ਆ ਜਾਓ, ਗੁਰਬਾਣੀ ਨੂੰ ਮੰਨ ਲਓ, ਇੱਛਾਵਾਂ ਖਤਮ, ਮੰਗਾਂ ਖਤਮ, ਕੋਈ ਨਾ ਕੋ ਵੈਰੀ, ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਬਸ ਫੇਰ ਕੋਈ ਤਾਨਾ ਨਹੀਂ, ਕੋਈ ਮਿਹਣਾ ਨਹੀਂ, ਕੋਈ ਚੀਕਾ ਨਹੀਂ, ਕੋਈ ਕੂਕਾ ਨਹੀਂ, ਕੋਈ ਦੋਸ਼ ਨਹੀਂ, ਕੋਈ ਕੁਛ ਨਹੀਂ, ਫਿਰ ਆਨੰਦ ਹੈ ਫਿਰ ਤਾਂ। ਇਹ ਬਚਨ ਥੋੜ੍ਹੇ ਜਿਹੇ ਸਖਤ ਬਚਨ ਨੇ, ਪਰ ਸਾਡਾ ਭਲਾ ਕਰ ਜਾਣਗੇ ਇਹ, ਹਮ ਜੀਵਨ ਸਿਖਾ ਜਾਣਗੇ। ਇਹ ਮਹਾਂਪੁਰਸ਼ਾਂ ਦੇ ਗੁਰਬਾਣੀ ਦੇ ਤੱਤ ਬਚਨ ਨੇ। ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।